ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੀ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੱਗੇ ਆ ਨਵਾਂ ਬਲੌਗ ਬਣਾਉਣ, ਕੂਕਰ ਦੀ ਵਿਸ ਰਬੜ, ਇਹਦੇ ਤੇ ਵਲੌਗ ਬਣਾਵਾਂਗੇ। ਵਲੌਗ ਹੈ ਤਾਂ ਕੋਈ ਖਾਸ ਨਹੀਂਗਾ, ਪਰ ਜੇ ਲੋੜ ਹੋਵੇ ਤੇ ਇਹ ਬਹੁਤ ਖਾਸ ਆ। ਜਦੋਂ ਆਪਾਂ ਨੂੰ ਜ਼ਰੂਰਤ ਪੈਂਦੀ ਕਿਸੇ ਚੀਜ਼ ਦੀ ਤੇ ਆਪਣੇ ਕੋਲ ਉਸ ਟਾਈਮ ਤੇ ਅਵੇਲੇਬਲ ਨਹੀਂ ਹੁੰਦੀ, ਉੱਧਰੋਂ ਆਪਾਂ ਸਬਜ਼ੀ ਧਰੀ ਹੁੰਦੀ ਆ ਤੇ ਉੱਧਰੋਂ ਸਾਡੀ ਵਿਸਲ ਨਹੀਂ ਵੱਜਦੀ, ਉਹਦੇ ਹਿਸਾਬ ਨਾਲ ਆਪਾਂ ਇੱਕ ਤੁਹਾਨੂੰ ਛੋਟਾ ਜਿਹਾ ਦੱਸਦੇ ਆ ਜੁਗਾੜ ਕਿਸ ਤਰ੍ਹਾਂ ਕਰਨਾ ਹੈ ਤੇ ਆਪਾਂ ਆਪਣਾ ਕੰਮ ਜਿਹੜਾ ਸਾਰ ਸਕਦੇ ਹਾਂ। ਇਸ ਕਰਕੇ ਆ ਵੇਖੋ, ਕੁੱਕਰ ਜਿਹੜਾ ਹੈ, ਕੂਕਰ ਦੀ ਰਬੜ ਜਿਹੜੀ ਆ ਮੇਰੀ ਢਿੱਲੀ ਆ, ਢਿੱਲੀ ਆ, ਜਦੋਂ ਚਲਾਈਦਾ ਇਹ ਵਿਸਲ ਨਹੀਂ ਵੱਜਦੀ। ਕਿਸੇ ਟਾਈਮ ਤੇ ਆਪਣਾ ਘਰ ਜਿਹੜਾ ਸ਼ਹਿਰ ਤੋਂ ਪਾਸੇ ਹੁੰਦਾ ਹੈ ਤੇ ਆਪਾਂ ਨੂੰ ਲੋੜ ਪੈਂਦੀ ਆ ਇਹੋ ਜਿਹੇ ਜੁਗਾੜ ਦੀ। ਜੇ ਵੇਖੋ, ਕਰਨਾ ਇਸ ਤਰ੍ਹਾਂ ਕਿ ਜਿੰਨੀ ਕੁ ਢਿੱਲੀ ਆ ਓਨੀ ਕੁ ਹੀ ਕੱਟਣੀ ਆ। ਜੇ ਬਹੁਤੀ ਢਿੱਲੀ ਆ ਤਾਂ ਜ਼ਿਆਦਾ ਕੱਟ ਲਓ, ਜੇ ਥੋੜ੍ਹੀ ਢਿੱਲੀ ਆ ਤਾਂ ਘੱਟ ਕੱਟ ਲਓ। ਮੇਰੀ ਥੋੜ੍ਹੀ ਜਿਹੀ ਜਿਹੜੀ ਹੈਗੀ ਘੱਟ ਢਿੱਲੀ ਆ ਤੇ ਮੈਂ ਇਸ ਕਰਕੇ ਇਹਨੂੰ ਥੋੜ੍ਹੀ ਜਿਹੀ ਇਸ ਤਰ੍ਹਾਂ ਕੱਟਾਂਗੀ ਤੇ ਇਹਦਾ ਥੋੜ੍ਹਾ ਜਿਹਾ ਪੀਸ ਮੈਂ ਬਾਹਰ ਕੱਢ ਦਾਂਗੀ, ਜਿੰਨੀ ਕੁ ਮੇਰੀ ਢਿੱਲੀ ਆ। ਇਹ ਆਪਣਾ ਆਪਣੀ ਰਬੜ ਦੇ ਹਿਸਾਬ ਨਾਲ ਕਰਨਾ। ਤੇ ਵਲੋਗ ਹੈ ਤਾਂ ਖਾਸ ਨਹੀਂ, ਪਰ ਜੇ ਵੇਖੀਏ ਤੇ ਬਹੁਤ ਖਾਸ ਆ। ਉਮੀਦ ਹੈ ਕਿ ਪਹਿਲੇ ਵਲੋਗਾਂ ਵਾਂਗੂ ਇਹਨੂੰ ਵੀ ਪਿਆਰ ਦੇਵੋਗੇ। ਇਹਨੂੰ ਉਹ ਬਿਲਕੁਲ ਜਿਹੜਾ ਹੈ ਪੱਧਰਾ ਕਰ ਲੈਣਾ, ਦੋਵਾਂ ਪਾਸੋਂ ਜਿਹੜਾ ਬਿਲਕੁਲ ਬਰਾਬਰ ਕੱਟਿਆ ਹੋਵੇ, ਉੱਚਾ ਨੀਵਾਂ ਨਾ ਕੱਟਿਆ ਹੋਵੇ। ਇਹਨੂੰ ਕਰਨਾ ਆਪਾਂ ਕੋਸ਼ਿਸ਼ ਕਰਨੀ ਕਿ ਤਾਂ ਕਾਲਾ ਹੀ ਧਾਗਾ ਲਿਆ ਜਾਵੇ। ਕਾਲੇ ਧਾਗੇ ਨਾਲ ਇਹ ਆ ਵੀ ਪਤਾ ਨਹੀਂ ਲੱਗਦਾ। ਇਹਨੂੰ ਆਪਾਂ ਇਹਦੇ ਵਿੱਚੋਂ ਦੀ ਕੱਢਣਾ। ਇਸ ਤਰ੍ਹਾਂ ਕਰਕੇ। ਜੇ ਸੂਈ ਦੂਜਾ ਨਹੀਂ ਨਿਕਲਦੀ ਤਾਂ ਥੋੜ੍ਹਾ ਜਿਹਾ ਇਹਨੂੰ ਕਿਸੇ ਚੀਜ਼ ਨਾਲ ਦਬਾ ਕੇ ਬਾਹਰ ਕੱਢ ਲਓ। ਪਿੱਛੇ ਇਹਦੇ ਇੱਕ ਗੰਢ ਦੇ ਲੈਣੀ ਹੈ, ਗੰਢ ਦੇ ਕੇ ਥੋੜ੍ਹੀ ਜਿਹੀ ਭਾਵੇਂ ਧਾਗਾ ਜਿਹੜਾ ਵਾਧੂ ਉਹ ਕੱਟ ਦਿਓ। ਆ ਵੇਖੋ, ਇਹ ਥੋੜ੍ਹਾ ਜਿਹਾ ਮੇਰਾ ਵਧਿਆ ਹੋਇਆ ਰਬੜ ਦਾ ਪਾਸਾ ਇੱਕ, ਉਹਨੂੰ ਮੈਂ ਕੱਟ ਕੇ ਬਰਾਬਰ ਕਰ ਲਾਂਗੀ। ਫਿਰ ਇਹਦੀ ਦੂਸਰੇ ਪਾਸੇ ਕੱਢਣੀ। ਜੇ ਧਾਗਾ ਥੱਲੇ ਆ ਤੇ ਨੀਚੇ ਆ ਤੇ ਨੀਚੇ ਵਾਲੇ ਪਾਸਿਓਂ ਰਬੜ ਨੂੰ, ਰਬੜ ਦੇ ਵਿੱਚੋਂ ਦੀ ਸੂਈ ਬਾਹਰ ਕੱਢਣੀ, ਜੇ ਉੱਪਰ ਹੈ ਤਾਂ ਉੱਪਰ ਵਾਲੇ ਪਾਸਿਓਂ ਤੋਂ ਕੱਢਣੀ। ਆ ਵੇਖੋ ਜੀ, ਇਸ ਤਰ੍ਹਾਂ ਆਪਾਂ ਦੋ ਵਾਰੀ ਧਾਗਾ ਕੱਢਤਾ। ਹੁਣ ਇਹਨੂੰ ਕੀ ਕਰਨਾ, ਹੁਣ ਦੂਜੇ ਪਾਸਿਓਂ ਕੱਢਣਾ, ਸਾਈਡ ਵਾਲੇ ਪਾਸਿਓਂ। ਇੱਕ ਇਹਦੇ ਵਿੱਚੋਂ ਦੀ ਫੇਰ ਲੰਘਾ ਕੇ ਇਹਨੂੰ ਜੋੜ ਲੈਣਾ।
ਆਹ ਵੇਖੋ ਜੀ, ਆਪਣਾ ਜਿਹੜਾ ਇਹ ਜੋੜ ਜਿਹੜਾ ਤਕਰੀਬਨ ਮਿਲ ਗਿਆ। ਹੁਣ ਇਹਨੇ ਕਰਨਾ ਹੁਣ ਦੂਜੀ ਸਾਈਡ ਤੋਂ, ਪਹਿਲਾਂ ਉੱਪਰ ਨੀਚੇ ਕੱਢਿਆ, ਹੁਣ ਸਾਈਡਾਂ ਤੋਂ ਕੱਢਣਾ ਆਪਾਂ। ਫਿਰ ਇਹ ਦੂਸਰੇ ਸਾਈਡ ਦੋਨੇ ਪਾਸਿਓਂ ਜਿਹੜੇ ਧਾਗਾ ਜਿਹੜਾ ਇਹਨੂੰ ਗੰਢ ਜਿਹੜਾ ਜੋੜ ਇਹ ਚੰਗੀ ਤਰ੍ਹਾਂ ਲਾਉਣਾ। ਜੋੜ ਲਾ ਕੇ ਦੋ ਵਾਰੀ ਕੱਢਣਾ ਹੈ ਕਿਉਂਕਿ ਜੋੜ ਜਿਹੜਾ ਪੱਕਾ ਲੱਗ ਜੇ। ਬਸ ਆਹ ਵੇਖੋ ਜੀ, ਸਾਡਾ ਜਿਹੜਾ ਇਹ ਰਬੜ ਜਿਹੜੀ ਬਿਲਕੁਲ ਜੁੜ ਗਈ ਹੋਈ ਹੈ। ਇਹਨੂੰ ਆਪਾਂ ਗੰਢ ਦੇ ਕੇ ਕੱਟ ਲਵਾਂਗੇ। ਜਿਹੜਾ ਹਾਲ ਦੀ ਘੜੀ ਟਾਈਮ ਆ ਉਹ ਸਰ ਜੇਗਾ, ਦੁਬਾਰਾ ਤੁਸੀਂ ਨਵੀਂ ਲਿਆ ਕੇ ਫੇਰ ਪਾ ਸਕਦੇ ਹੋ। ਕਿਸੇ ਵੇਲੇ ਨਾ ਗੈਸਟ ਬੈਠੇ ਹੁੰਦੇ ਆ ਤੇ ਆਪਣੀ ਵਿਸਲ ਨਹੀਂ ਚੱਲਦੀ, ਆਪਾਂ ਨੂੰ ਬੜੀ ਭੌਂਚਲ ਪੈਂਦੀ ਆ ਕਿ ਸਬਜ਼ੀ ਸਾਡੀ ਬਣਨ ਵਾਲੀ ਜਿਹੜੀ ਆ ਉਹ ਫਿਰ ਸਿੱਧੀ ਗੈਸ ਤੇ ਧਰੀਏ ਤੇ ਉਹ ਛੇਤੀ ਬਣਦੀ ਨਹੀਂ ਤੇ ਰਬੜ ਸਾਡੀ ਲੂਜ ਹੁੰਦੀ ਤੇ ਨਵੀਂ ਸਾਡੇ ਕੋਲ ਹੁੰਦੀ ਨਹੀਂ। ਇਸ ਕਰਕੇ ਆਪਾਂ ਇਹ ਰਬੜ ਜਿਹੜੀ ਆ ਦੁਬਾਰਾ ਇਹ ਕੁੱਕਰ ਤੇ ਚੜਾ ਦਾਂਗੇ। ਆਹ ਵੇਖੋ, ਹੁਣ ਬਿਲਕੁਲ ਆਹ ਟਾਈਟ ਚੜਨ ਡਈ, ਪਹਿਲੋਂ ਢਿੱਲੀ ਸੀ। ਇਹ ਸਾਡਾ ਕੰਮ ਜਿਹੜਾ ਕੁੱਕਰ ਦਾ, ਸਬਜ਼ੀ ਜਿਹੜੀ ਸਾਡੀ ਬਹੁਤ ਵਧੀਆ ਬਣੇਗੀ। ਬਿਲਕੁਲ ਵਿਸਲ ਜਿਹੜੀ ਆ ਨਵੀਂ ਵਰਗੀ ਹੋ ਗਈ ਆ। ਤੇ ਉਮੀਦ ਆ ਤੁਹਾਨੂੰ ਇਹ ਜਿਹੜਾ ਜੁਗਾੜ, ਦੇਸੀ ਜੁਗਾੜ, ਇਹ ਪਸੰਦ ਆਵੇਗਾ। ਤੇ ਕਮੈਂਟ ਸ਼ੇਅਰ ਕਰਕੇ ਦੱਸਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਤਰੀਕਾ ਜਿਹੜਾ ਕਿਹੋ ਜਿਹਾ ਲੱਗਿਆ। ਬਾਕੀ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੀ ਫੈਮਿਲੀ ਜਿਹੜੀ ਬਹੁਤ ਪਿਆਰ ਦੇ ਰਹੀ ਹੈ, ਬਹੁਤ ਵਧੀਆ ਕਮੈਂਟ ਕਰ ਰਹੀ ਹੈ। ਇਸੇ ਤਰ੍ਹਾਂ ਇਸ ਵਲੋਗ ਨੂੰ ਵੀ ਪਿਆਰ ਦਿਓ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।